ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਅੱਜ ਆਪਣੀ ਟ੍ਰਿਪ ਦਾ ਚੌਥਾ ਤੇ ਲਾਸਟ ਡੇ ਆ, ਤੇ ਜੇ ਤੁਸੀਂ ਪਹਿਲੇ ਤਿੰਨ ਵਲੌਗ ਨਹੀਂ ਵੇਖੇ ਤਿੰਨਾਂ ਦਿਨਾਂ ਦੇ ਤੇ ਜ਼ਰੂਰ ਵੇਖਿਓ। ਆਪਾਂ ਬਹੁਤ ਧਾਰਮਿਕ ਗੁਰਦੁਆਰਿਆਂ ਤੇ ਗਏ ਸੀ, ਬਹੁਤ ਵਧੀਆ ਵਧੀਆ ਇਤਿਹਾਸ ਸੀਗਾ ਉਹਨਾਂ ਜਗ੍ਹਾਵਾਂ ਦਾ, ਠੀਕ ਹੈ, ਤੇ ਬਹੁਤ ਹੀ ਪਿਆਰੀਆਂ ਲੋਕੇਸ਼ਨਾਂ ਸੀਗੀਆਂ, ਤੁਸੀਂ ਜ਼ਰੂਰ ਵੇਖਣਾ ਉਹ ਵਾਲੇ ਗੁਰਦੁਆਰੇ। ਬਾਕੀ ਇਸ ਵੇਲੇ ਨਾ ਆਪਾਂ ਉੱਥੇ ਮਾਛੀਵਾੜੇ ਦੇ ਵਿੱਚ ਆ, ਮਾਛੀਵਾੜੇ ਦੇ ਸਾਹਿਬ ਦੇ ਵਿੱਚ, ਤੇ ਇੱਥੇ ਆਪਣਾ ਚਰਨ ਕਮਲ ਗੁਰਦੁਆਰਾ ਨਾ, ਆਪਾਂ ਇਸ ਵੇਲੇ ਉੱਥੇ ਰਾਤ ਹੀ ਸਟੇ ਕੀਤਾ ਸੀ, ਤੁਹਾਨੂੰ ਪਤਾ ਹੀ ਆ ਫਿਰ ਜੇ ਕੱਲ੍ਹ ਵਾਲਾ ਵੇਖਿਆ ਤੁਸੀਂ। ਤੇ ਹੁਣ ਮੈਂ ਫਿਲਹਾਲ ਅੱਜ ਦਰਸ਼ਨ ਕਰਦੇ ਹਾਂ। ਐਂਡ ਸਾਡਾ ਨਾ ਅੱਜ ਇੱਕ ਹੋਰ ਲੋਕੇਸ਼ਨ ਹੈ, ਇੱਕ ਮੰਮੀ ਦੱਸ ਰਹੇ ਕਿ ਕਿ ਗੁਰਦੁਆਰਾ ਸਾਹਿਬ ਹੈ, ਜਿਵੇਂ ਤਪੋਵਨ ਨਾਂ ਦਾ ਗੁਰਦੁਆਰਾ ਹੈ, ਠੀਕ ਹੈ, ਐਂਡ ਉਹ ਜੰਗਲ ਦੇ ਵਿੱਚ ਬਣਿਆ ਹੈ, ਐਂਡ ਉੱਥੇ ਬਹੁਤ ਸਾਰੇ ਮੋਰ, ਜਿਵੇਂ ਜੰਗਲੀ ਜਾਨਵਰ ਜਿਹੜੇ ਵੀ ਹੈਗੇ, ਉਹਨਾਂ ਨੂੰ ਸੰਭਾਲ ਕੇ ਰੱਖਿਆ, ਐਂਡ ਬਹੁਤ ਪਿਆਰੀ ਲੋਕੇਸ਼ਨ ਹੈ ਉਹ। ਤੇ ਮੰਮੀ ਕਹਿੰਦੇ ਕਿ ਉੱਥੇ ਆਪਾਂ ਜਾਣਾ ਹੈ ਅੱਜ, ਤੇ ਫਿਰ ਮੈਂ ਤਾਂ ਤਿਆਰ ਹੋ ਗਿਆ ਵਾਂ। ਕੱਲ੍ਹ ਵਾਲਾ ਪਰਨਾ ਇਸੇ ਕਰਕੇ ਬੰਨਿਆ ਕਿਉਂਕਿ ਯਾਰ ਮੇਰਾ ਕਾਲਾ ਪਰਨਾ ਘਰੇ ਰਹਿ ਗਿਆ, ਨਹੀਂ ਤੇ ਮੈਚਿੰਗ ਹੋਣੀ ਸੀ ਕਾਲੀ ਸ਼ਰਟ ਨਾਲ, ਪਰ ਚਲੋ ਕੋਈ ਨਹੀਂ, ਮੈਂ ਦਰਸ਼ਨ ਕਰਕੇ ਆਉਣਾ ਗੁਰਦੁਆਰੇ ਦੇ ਅੰਦਰ ਤੇ ਫਿਰ ਆਪਾਂ ਦੇਖਦੇ ਹਾਂ ਅੱਗੇ ਕੀ ਹਿਸਾਬ ਹੈ। ਤੇ ਚਲੋ ਯਾਰ ਮੈਂ ਅੰਦਰ ਦਰਬਾਰ ਦੇ ਅੰਦਰ ਦਰਸ਼ਨ ਕਰਕੇ ਆਉਂਦਾ ਦੋ ਮਿੰਟ। ਯਾਰ ਮੈਂ ਨਾ ਮੱਥਾ ਟੇਕ ਕੇ ਤੇ ਮੁੜ ਕੇ ਨਾ ਲੰਗਰ ਛਕਣ ਚੱਲ ਗਿਆ, ਕਿਉਂਕਿ ਜਾਣਾ ਬਹੁਤ ਦੂਰ ਹੈ, ਠੀਕ ਹੈ। ਤੇ ਲੰਗਰ ਛਕਣ ਗਿਆ ਤੇ ਉੱਥੇ ਨਾ ਮਿੱਠੇ ਚੌਲ ਸੀ, ਨਾਲ ਦਾਲ ਸੀ, ਤੁਹਾਨੂੰ ਪਤਾ ਫਿਰ ਉਹਦਾ ਕੰਬੀਨੇਸ਼ਨ ਬੜਾ ਤਗੜਾ ਜਿਹਾ ਬਣਦਾ ਹੁੰਦਾ, ਤੇ ਉਹ ਤਗੜੇ ਤਗੜੇ ਕੰਬੀਨੇਸ਼ਨ ਦੇ ਚੱਕਰ 'ਚ ਮੇਰਾ ਢਿੱਡ ਤੇ ਓਵਰਲੋਡ ਜਿਹਾ ਹੋ ਗਿਆ, ਤੇ ਕੁਝ ਜ਼ਿਆਦਾ ਹੀ ਖਾ ਲਏ। ਪਰ ਚਲੋ ਹੁਣ ਚੱਲਦੇ ਹਾਂ ਤੇ ਬੈਗਸ ਲੈਂਦੇ ਹਾਂ, ਤੇ ਇੱਥੋਂ ਆਪਾਂ ਜਾਣਾ ਵਾ ਦੋਰਾਹੇ ਨੂੰ। ਦੋਰਾਹੇ ਦੋਰਾਹੇ ਪਹੁੰਚ ਕੇ ਮੁੜ ਕੇ ਅੱਗੇ ਬੱਸ ਮਿਲਣੀ ਆ, ਤਾਂ ਪਹਿਲਾਂ ਦੋਰਾਹੇ ਪਹੁੰਚਦੇ ਆ, ਠੀਕ ਆ। ਤਾਂ ਯਾਰ ਆਹ ਵਾਲਾ ਜਿਹੜਾ ਰੂਟ ਹੈ ਬਹੁਤ ਜ਼ਿਆਦਾ ਔਖਾ, ਡਿਫਿਕਲਟ ਲੱਗਣ ਦਾ ਜਾਣ ਦੇ ਲਈ, ਤੇ ਤੁਹਾਨੂੰ ਪਹੁੰਚ ਕੇ ਦੱਸਦਾ ਕੀ ਕੀ ਦਿੱਕਤਾਂ ਹੋਈਆਂ। ਹਾਲਤ ਬੁਰੀ ਹੋਈ ਪਈ ਹੈ ਇਹ ਵੇਲੇ, ਠੀਕ ਆ, ਬਸ ਜਾ ਰਹੇ ਕਿਸੇ ਤਰੀਕੇ ਤੇ ਹਲੇ ਵੀ ਬੜਾ ਟਾਈਮ ਲੱਗਣਾ ਹੈ। ਤਾਂ ਯਾਰ ਇਸ ਵੇਲੇ ਦੋ ਵੱਜ ਗਏ ਆ। ਜੋ ਜੋ ਮੇਰੇ ਨਾਲ ਹੁਣ ਤਾਈਂ ਹੋਇਆ ਭਾਈ ਕੀ ਦੱਸਾਂ, ਕਿੱਦਾਂ ਆਇਆ ਮੈਂ ਇੱਥੋਂ ਤਾਈਂ, ਠੀਕ ਹੈ। ਤਾਂ ਹਲੇ ਵੀ ਰਸਤੇ 'ਚ ਆ, ਠੀਕ ਆ, ਮਤਲਬ ਬਸ ਕਿਵੇਂ ਪਹੁੰਚ ਰਹੇ ਆ, ਬਸ ਪਹੁੰਚ ਹੀ ਰਿਹਾ ਹਾਂ, ਇਹ ਨਾ ਪੁੱਛੋ ਕਿਵੇਂ। ਮੈਂ ਤੁਹਾਨੂੰ ਦੱਸਦਾ ਸੁਣ ਹੋਇਆ ਕੀ। ਸਵੇਰੇ ਅੱਜ ਸੀਗਾ ਐਤਵਾਰ, ਐਤਵਾਰ ਦਾ ਦਿਨ, ਕੋਈ ਦੁਕਾਨ ਨਹੀਂ ਖੁੱਲੂਗੀ, ਕੋਈ ਕੁਝ ਨਹੀਂ, ਬੱਸਾਂ ਬੁੱਸਾਂ ਮੈਂ ਤੁਹਾਨੂੰ ਦੱਸਦਾ ਬੱਸਾਂ ਵੀ ਕਾਫੀ ਸਾਰੀਆਂ ਆਪਣੀਆਂ ਬੰਦ, ਠੀਕ ਆ। ਤੇ ਅਸੀਂ ਪਹਿਲਾਂ ਜਦੋਂ ਆਪਣਾ ਮਾਛੀਵਾੜਿਓਂ ਤੁਰੇ, ਠੀਕ ਹੈ, ਗੁਰਦੁਆਰਾ ਉੱਥੇ ਆਪਣਾ ਚਰਨ ਕਮਲ ਸੀ ਨਾ, ਉੱਥੋਂ ਬਾਹਰ ਆਏ ਤੇ ਸਾਨੂੰ ਅਰਾਊਂਡ ਮੇਰੇ ਖਿਆਲ ਨਾਲ ਡੇਢ ਦੋ ਕਿਲੋਮੀਟਰ ਤੁਰਨਾ ਪਿਆ ਹੋਣਾ ਵਾ ਆਪਣਾ ਬੱਸ ਅੱਡੇ ਲਈ, ਕਿਉਂਕਿ ਕੋਈ ਟੈਂਪੂ ਟੂੰਪੂ ਨਹੀਂ ਸਵੇਰ ਦੇ ਟਾਈਮ 'ਤੇ। ਉੱਥੇ ਪਹੁੰਚੇ, ਉੱਥੋਂ ਆਪਾਂ ਸਮਰਾਲੇ ਦੀ ਬੱਸ ਲਈ, ਸਮਰਾਲੇ ਦੇ ਪਹੁੰਚੇ। ਸਮਰਾਲਿਓਂ ਪਹਿਲਾਂ ਪਲਾਨ ਸੀਗਾ ਕਿ ਕੁਝ ਪਿੰਡ ਦਾ ਨਾਂ ਨਹੀਂ, ਪਿੰਡ ਨਹੀਂ ਸ਼ਹਿਰ ਹੈਗਾ ਕਿਹੜਾ, ਦੁਰਾਹਾ, ਦੁਰਾਹੇ ਜਾਣਾ ਸੀ। ਦੁਰਾਹੇ ਤੋਂ ਆਪਾਂ ਢੱਕੀ ਪਿੰਡ ਆਉਣਾ ਸੀ।
ਠੀਕ ਆ। ਤੇ ਦੋਰਾਹੇ ਵਾਲਾ ਪਲਾਨ ਸੌਖਾ ਸੀ, ਪਰ ਸੌਖੇ ਕੰਮ ਆਪਾਂ ਕਰਦੇ ਕਦੀ ਨਾ, ਬਿਲਕੁਲ ਨਹੀਂ। ਐਡਵੈਂਚਰ ਚਾਹੀਦਾ ਸਾਨੂੰ ਜ਼ਿੰਦਗੀ ਦੇ ਵਿੱਚ। ਤਾਂ ਅਸੀਂ ਪਤਾ ਕੀ ਕੀਤਾ, ਅਸੀਂ ਕਿਹਾ ਕਿ ਉੱਥੋਂ ਸਮਰਾਲੇ ਤੋਂ ਆਪਾਂ ਪਿੰਡਾਂ ਥਾਣੀ ਹੁੰਦੇ ਹੋਏ ਐ ਪੂਰਾ ਬੀਆਬਾਨ ਥਾਣੀ ਪਿੰਡਾਂ ਪੁੰਡਾਂ ਦੇ ਵਿੱਚ ਹੀ ਵੇਖਾਂਗੇ, ਜਿੱਥੇ ਕੋਈ ਬੱਸ ਬਣਾ ਜਾਵੇ ਉੱਧਰ ਦੀ ਲੰਘਾਂਗੇ। ਉੱਥੋਂ ਸਮਰਾਲਿਓਂ ਟੈਂਪੂ ਲਿਆ ਇੱਕ, ਭੁੰਡੀ ਲਈ, ਉਹ ਅਜੀਬ ਜਿਹੀ। ਉਸ ਭੁੰਡੀ ਦੇ ਵਿੱਚ ਬੈਠ ਕੇ ਤੇ ਆਪਾਂ ਪਹੁੰਚੇ ਪਾਇਲ, ਪਾਇਲ ਨਾਂ ਦਾ ਪਿੰਡ ਹੀ, ਠੀਕ ਆ। ਪਾਇਲ ਪਿੰਡ ਪਹੁੰਚੇ ਤੇ ਉੱਥੇ ਸਾਨੂੰ ਬੱਸ ਹੀ ਨਾ ਮਿਲੇ। ਬਾਈ ਸਾਡਾ ਹੋ ਗਿਆ ਪਲਾਨ, ਮੈਂ ਤਾਂ ਮੈਂ ਸੋਚਿਆ, ਮੈਂ ਕਿਹਾ ਚਲੋ ਯਾਰ ਘਰੇ ਚੱਲੀਏ, ਇੱਥੇ ਕੋਈ ਬੱਸ ਬੂਸ ਨਹੀਂ ਆਉਂਦੀ ਤੇ ਹਲੇ ਕਿੰਨਾ ਪਿਆ ਅੱਗੇ। ਤੇ ਅਸੀਂ ਘਰੇ ਜਾਣ ਹੀ ਲੱਗੇ ਹਾਂ, ਅਸੀਂ ਤਾਂ ਮੋੜ ਵੀ ਦੂਜਾ ਫੜ ਲਿਆ ਕਿ ਹਾਂ ਬਸ ਉੱਥੋਂ ਲੁਧਿਆਣੇ ਵਾਲੀ ਬੱਸ ਆਊਗੀ, ਚੱਲੇ ਅਸੀਂ ਘਰੇ। ਐਨ ਮੌਕੇ ਤੇ ਉੱਧਰਲੀ ਇੱਧਰ ਵਾਲੀ ਬੱਸ ਆ ਗਈ। ਪਾਇਲ ਤੋਂ ਅਸੀਂ ਬੱਸ ਫੜੀ ਤੇ ਅਸੀਂ ਪਹੁੰਚੇ, ਯਾਰ ਹੁਣ ਪਿੱਛੇ ਪਿੰਡ ਦਾ ਨਾਂ ਭੁੱਲ ਗਿਆ ਮੈਨੂੰ ਚੇਤਾ, ਕਿਹੜੇ ਪਿੰਡ ਪਹੁੰਚ ਗਏ ਅਸੀਂ। ਇਹ ਪਾਇਲ ਤੋਂ ਆਪਾਂ ਆਏ, ਨਹੀਂ ਪਾਇਲ ਪਾਇਲ ਤੋਂ ਕਿੱਧਰ ਗਏ ਆਪਾਂ? ਨਹੀਂ ਬੀਜੇ ਤੋਂ ਬੀਜਾ ਗਏ ਯਾਰ ਬਈ। ਆਹੋ ਸੌਰੀ ਸੌਰੀ ਸੌਰੀ, ਆਹੀ ਗੜਬੜ ਹੋ ਗਈ, ਆਹੀ ਗੜਬੜ ਹੋ ਗਈ ਮੈਨੂੰ ਚਲੋ ਐ ਬੜੀ ਗੜਬੜ ਹੋਈ ਪਈ ਅੱਜ ਸਾਰੀ ਦਿਹਾੜੀ 'ਚ। ਅਸੀਂ ਸਮਰਾਲੇ ਤੋਂ ਬੀਜਾ ਆਏ ਸੀ, ਬੀਜੇ ਤੋਂ ਅਸੀਂ ਆਏ ਹੁਣ ਪਾਇਲ, ਠੀਕ ਆ। ਪਾਇਲ ਦੀ ਬੱਸ ਨਹੀਂ ਮਿਲਣ ਦੀ, ਪਾਇਲ ਮਸਾਂ ਪਹੁੰਚੇ। ਪਾਇਲ ਆ ਕੇ ਹੁਣ ਇੱਥੋਂ ਇੱਥੋਂ ਇਹ ਨਹੀਂ ਕਿ ਢੱਕੀ ਸਾਹਿਬ ਨੂੰ ਕੋਈ ਬੱਸ ਬੁੱਸ ਨਹੀਂ ਜਾਂਦੀ, ਟੈਂਪੂ ਜਾਂਦੇ, ਕਹਿੰਦੇ ਦੋ ਸੌ ਰੁਪਈਆ ਸਿੱਧਾ, ਠੀਕ ਆ, ਦੋ ਸੌ ਰੁਪਈਆ ਤੇ ਉਹ ਤੇ ਅਸੀਂ ਚੱਲਦੇ ਹਾਂ। ਮੈਂ ਕਿਹਾ ਭਾ ਜਾ ਤੂੰ, ਦੋ ਸੌ ਰੁਪਈਆ ਤੈਨੂੰ ਫੜਾ ਦਿੱਤਾ, ਤੁਹਾਡੇ ਤੋਂ ਕੀ ਬਚਿਆ ਹੈ। ਤੇ ਅਸੀਂ ਫਿਰ ਇੱਥੋਂ ਮੈਂ ਲਾਇਆ ਹਿਸਾਬ, ਮੈਂ ਖੋਲ੍ਹਿਆ ਗੂਗਲ ਮੈਪ ਆਪਣਾ ਆਈ ਕਿਊ ਪੂਰਾ ਨੜਿਨਵੇਂ ਇਸਤੇਮਾਲ ਕਰਕੇ। ਮੈਂ ਕਿਹਾ ਇੱਥੇ ਇੱਕ ਮੋੜ ਆ, ਉਹ ਪ੍ਰਾਈਵੇਟ ਬੱਸ ਵਾਲੇ ਤੈਨੂੰ ਪਤਾ ਰੋਕ ਹੀ ਦਿੰਦੇ। ਤੇ ਉੱਥੇ ਆਪਾਂ ਬੱਸ 'ਤੇ ਚੜ੍ਹੇ, ਉਹਨੂੰ ਮੈਂ ਗੂਗਲ ਮੈਪ ਦਿਖਾਇਆ ਕਿ ਆਹ ਜਗ੍ਹਾ ਹੀ, ਇੱਥੇ ਤੂੰ ਬੱਸ ਰੋਕਣੀ ਓ। ਉਹ ਕਹਿੰਦਾ ਰੋਕ ਦਾਂਗੇ। ਉਹਨੇ ਰੋਕਤੀ, ਅਸੀਂ ਇੱਥੇ ਪਹੁੰਚ ਗਏ। ਹੁਣ ਤਾਂ ਪਿੰਡ ਦਾ ਨਾਮ ਹੀ ਕੁਝ ਹੋਰ ਜਿਹਾ ਹੀ ਕਹਿ ਦਿੱਤਾ। ਹੁਣ ਇੱਥੇ ਮੈਂ ਗੂਗਲ ਦਾ ਮੈਪ ਦੇਖ ਲਿਆ ਵਾ ਕਿ ਇੱਥੋਂ ਆਪਾਂ ਐਂ ਜਾਣਾ, ਐਂ ਸਿੱਧਾ, ਫਿਰ ਅੱਗੇ ਐਂ ਉਹ ਕਰਕੇ ਅਰਾਊਂਡ ਡੇਢ ਕਿਲੋਮੀਟਰ ਦਾ ਏਰੀਆ ਕਵਰ ਕਰਾਂਗੇ, ਪਿੰਡ ਪਹੁੰਚਾਂਗੇ ਮਕਸੂਦੜਾ। ਮਕਸੂਦੜਾ ਪਿੰਡ ਪਹੁੰਚ ਕੇ ਉੱਥੋਂ ਤਪੋਬਨ ਦੇ ਲਈ ਆਪਾਂ ਜਾਣਾ ਹੈ, ਜਿਹੜੀ ਮੇਨ ਲੋਕੇਸ਼ਨ ਹੈ। ਤੇ ਮੇਰਾ ਹੱਥ ਥੱਕ ਗਿਆ ਇਹ ਕੈਮਰਾ ਫੜੇ ਫੜੇ, ਪਹੁੰਚ ਕੇ ਦੱਸਦਾ ਅੱਗੇ। ਉਹ ਯਾਰ ਆਪਾਂ ਪਹੁੰਚ ਚੁੱਕੇ ਹਾਂ ਢੱਕੀ ਸਾਹਿਬ ਤੇ ਤਪੋਬਨ ਆਂਦੇ ਹਨਾ, ਇੱਧਰ ਰਸਤਾ ਹਾਲੇ ਅੱਗੇ ਬਾਈ ਬਹੁਤ ਆ। ਮਤਲਬ ਉੱਥੋਂ ਜਦੋਂ ਅਸੀਂ ਉੱਥੇ ਉਤਰੇ ਹਾਂ ਤੇ ਉੱਥੋਂ ਨਾ ਕਰੀਬ ਚਾਰ ਪੰਜ ਕਿਲੋਮੀਟਰ ਬਾਈ ਗੂਗਲ ਗਲਤ ਦੱਸੀ ਜਾਵੇ, ਨਹੀਂ ਗੂਗਲ ਵੀ ਨਹੀਂ ਮੇਰੇ ਤੋਂ ਦੂਜਾ ਸੀ ਜੋ ਵੀ ਸੀ, ਠੀਕ ਹੈ। ਤੇ ਉੱਥੋਂ ਨਾ ਸਾਨੂੰ ਬਾਈ ਇੱਕ ਸੱਜਣ ਪੁਰਸ਼ ਹੀ ਮਿਲ ਗਿਆ, ਉਹਦੀ ਖੁਦ ਦੀ ਗੱਡੀ ਸੀ, ਉਹਨੇ ਕਿਹਾ ਬਹਿ ਜਾਓ ਮੈਂ ਤਾਰ ਆਉਣਾ। ਉਹ ਸਾਨੂੰ ਇੱਥੇ ਪਿੱਛੇ ਗੇਟ ਤਾਈਂ, ਆਹ ਦੇਖੋ ਸੰਗਤ ਵਗੈਰਾ ਜਾ ਰਹੀ ਹੈ ਨਾ, ਉਹ ਸਾਨੂੰ ਗੇਟ ਤਾਈਂ ਤਾਰ ਗਿਆ ਬਾਈ। ਤੇ ਕੁੱਲ ਮਿਲਾ ਕੇ ਵਾਹਵਾ ਪੈ ਜਾਂਦਾ ਸੀਗਾ, ਜੇ ਮੈਂ ਤੁਰ ਕੇ ਆਉਂਦਾ ਹਾਲਤ ਪਤਲੀ ਹੋਣੀ ਹੋਣੀ ਸੀ, ਪਰ ਚਲੋ ਵੇਖ ਕੇ ਵਧੀਆ ਲੱਗਦਾ, ਜੰਗਲ ਟਾਈਪ ਹੈ ਲੋਕੇਸ਼ਨ ਹੈ। ਤੇ ਹੁਣ ਚਲੋ ਆਜੋ ਅੱਗੇ ਦੇਖਦੇ ਹਾਂ। ਓਏ ਇੱਧਰ ਕੋਈ ਸ਼ਤਰਮੁਰਗ ਜੇ ਚੈੱਕ ਕਰੋ, ਅੱਜ ਤੱਕ ਬਸ ਮੈਂ ਜੂ ਵਗੈਰਾ 'ਚ, ਜੂ ਨਹੀਂ, ਮੈਂ ਤਾਂ ਜੂ ਗਿਆ ਨਹੀਂ ਕਦੀ, ਮੈਂ ਮੂਵੀਜ਼ 'ਚ ਹੀ ਵੇਖੇ ਬਸ। ਤਾਂ ਯਾਰ ਜੇ ਆਪਾਂ ਤਪੋਬਨ ਦੇ ਵਿੱਚ ਆਏ ਤਾਂ ਇੱਥੇ ਨਾ ਹਰ ਜਗ੍ਹਾ ਤੇ ਕੈਮਰੇ ਵੀ ਲੱਗੇ ਹੋਏ, ਸੇਵਾਦਾਰ ਵੀ ਆ, ਰੋਕ ਰਹੇ ਕਿ ਵੀਡੀਓ ਨਹੀਂ ਬਣਾਉਣੀ। ਤਾਂ ਅਫੀਸ਼ੀਅਲੀ ਵੈਸੇ ਇੰਟਰਨੈਟ ਤੇ ਕਾਫੀ ਕੁਝ ਅਪਲੋਡ ਆ, ਤੁਸੀਂ ਉੱਥੋਂ ਵੀ ਦੇਖ ਸਕਦੇ, ਲੋਕਾਂ ਨੇ ਵੀ ਪਾਇਆ ਹੁੰਦਾ। ਬਾਕੀ ਮੈਂ ਇੱਥੇ ਵੀਡੀਓ ਨਹੀਂ ਬਣਾਉਂਗਾ, ਇੱਕ ਅੱਧੀ ਜਗ੍ਹਾ ਜੇ ਮੈਨੂੰ ਚੰਗੀ ਲੱਗੀ ਮੈਂ ਤੁਹਾਨੂੰ ਦਿਖਾ ਦੂੰਗਾ। ਬਾਕੀ ਮੈਂ ਪੂਰਾ ਬਾਈ ਜਗ੍ਹਾ ਘੁੰਮਣ ਵਾਲੀ, ਜੇ ਤੁਸੀਂ ਚਾਹੁੰਦੇ ਨਾ ਕਿ ਤੁਸੀਂ ਚਾਰ ਸੌ ਪੰਜ ਸੌ ਸਾਲ ਪੁਰਾਣੇ ਜਾਂ ਫਿਰ ਇਸ ਤੋਂ ਵੀ ਜ਼ਿਆਦਾ ਪੁਰਾਣੇ ਪਿੰਡ ਦੇ ਵਿੱਚ ਆ ਜਾਓ, ਇਹ ਲੋਕੇਸ਼ਨ ਤੁਹਾਡੇ ਲਈ ਆ। ਮੈਂ ਘੁੰਮਣ ਲੱਗਾ, ਮੈਨੂੰ ਵੀਡੀਓ ਨਾਲ ਕੋਈ ਮਸਕਾ ਨਹੀਂ, ਮੈਨੂੰ ਨਹੀਂ ਚਰਚਾ ਵਿਊ ਆਉਣ ਨਾ ਆਉਣ ਵਲੌਗ ਤੇ। ਬਾਈ ਆਹ ਵੀਡੀਓ ਬਣਾਉਣ ਵਾਲੀ ਜਗ੍ਹਾ ਨਹੀਂ ਹੈ, ਇੰਜੋਏ ਕਰਨ ਵਾਲੀ ਜਗ੍ਹਾ ਹੈ। ਲਓ ਜੀ, ਇੱਥੇ ਤੇ ਛੱਪੜ ਵੀ ਹੈ, ਅਸਲੀ ਵਾਲਾ, ਅਸਲੀ ਵਾਲਾ ਛੱਪੜ ਹੈ। ਬਾਈ ਮੈਂ ਨਾ ਇਸ ਜਗ੍ਹਾ ਨੂੰ ਪੁਰਾਣੇ ਜ਼ਮਾਨੇ ਦਾ ਪਿੰਡ ਇਸ ਕਰਕੇ ਨਹੀਂ ਕਹਿੰਦਾ ਕਿ ਸਿਰਫ ਬਾਹਰੋਂ ਬਿਲਡਿੰਗਾਂ ਸੋਹਣੀਆਂ ਨੇ, ਅੰਦਰ ਵਿੱਚ ਪਈਆਂ ਚੀਜ਼ਾਂ ਵੀ ਉਨੀਆਂ ਹੀ ਪੁਰਾਣੀਆਂ ਤੇ ਉਨੀਆਂ ਹੀ ਯੂਨੀਕ ਤੇ ਉਨੀਆਂ ਹੀ ਸੋਹਣੀਆਂ ਲੱਗਦੀਆਂ ਨੇ। ਹੋ ਤੁਰੇ ਚਲੋ, ਤੁਰੇ ਚਲੋ, ਤੁਰੇ ਚਲੋ, ਬਹੁਤ ਲੰਬੀ ਜਗ੍ਹਾ ਹੈ। ਹੋ ਲਓ ਜੀ, ਆ ਵੀ ਕੁਝ ਗੱਠਾ ਜਿਹਾ ਵੇਖੋ ਪੁਰਾਣੇ ਜ਼ਮਾਨੇ ਦਾ ਦਿਖ ਰਿਹਾ, ਕੁਟੀਆ ਦਿਖ ਰਹੀ ਵੇਖੋ, ਸੋਹਣੀ ਲੱਗ ਰਹੀ ਵਧੀਆ ਦੂਰੋਂ ਤੇ। ਮੈਂ ਫੋਟੋ ਖਿਚਾ ਲੈਂਦਾ ਇੱਥੇ, ਇੱਥੇ ਕੋਈ ਨਹੀਂ ਹੋ ਰਿਹਾ। ਤਾਂ ਚਲੋ ਯਾਰ ਹੁਣ ਨਾ ਇਸ ਵੇਲੇ ਸਵਾ ਚਾਰ ਹੋ ਗਏ ਆ ਤੇ ਆਪਾਂ ਪੂਰਾ ਘੁੰਮ ਲਿਆ ਤਪੋਬਨ, ਠੀਕ ਆ। ਤੇ ਕਾਫੀ ਜਗ੍ਹਾ ਤੇ ਮੈਂ ਚਲੋ ਜਦੋਂ ਵੀਡੀਓ ਨਹੀਂ ਬਣਾਈ, ਮੈਂ ਕਾਫੀ ਸਾਰੀਆਂ ਸਨੈਪਸ ਐਡ ਕੀਤੀਆਂ ਨੇ ਹੈ ਨਾ, ਕਿ ਜਿੱਥੇ ਜਿੱਥੇ ਵੀ ਮੈਂ ਫੋਟੋ ਖਿੱਚ ਲਈ, ਮਤਲਬ ਉੱਥੇ ਅਲਾਊਡ ਸੀਗੀ। ਬਾਕੀ ਜਗ੍ਹਾ 'ਤੇ ਜਿਵੇਂ ਜੰਗਲੀ ਜਾਨਵਰਾਂ ਦੇ ਲਾਗੇ ਜਾ ਕੇ ਨਹੀਂ ਸੀ ਅਲਾਊਡ। ਅਸੀਂ ਵੇਖੇ ਬਟੇਰ ਵੇਖੇ, ਬਤਕਾਂ ਵੇਖੀਆਂ, ਮੋਰ ਵੇਖੇ, ਹਿਰਨ ਨਹੀਂ ਦਿਖੇ ਯਾਰ। ਹਿਰਨ ਵਾਹਵਾ ਅੰਦਰ ਹੀ ਤਾਂ ਉਹਨਾਂ ਰਾਹ ਬੰਦ ਕੀਤਾ ਹੋਇਆ, ਹਿਰਨ ਨਹੀਂ ਦਿਖੇ। ਮੋਰ ਵੀ ਇੱਕ ਹੀ ਦਿਖਿਆ ਸੀ, ਉਹਨੇ ਬੜਾ ਨਾਚ ਜਿਹਾ ਕੀਤਾ, ਠੀਕ ਹੈ। ਬਾਕੀ ਹੋਰ ਛਤਰਮੁਰ ਗੁਰੂ ਗੁਰੂ 'ਚ ਸਾਰਾ ਕੁਝ ਹੈਗਾ ਸੀਗਾ, ਮਾੜਾ ਬਣਿਆ ਤੇ ਪੁਰਾਣਾ ਐਂ ਲੱਗ ਰਿਹਾ ਜਿਵੇਂ ਬਹੁਤ ਪੁਰਾਣੇ ਜ਼ਮਾਨੇ 'ਚ ਪਹੁੰਚ ਗਏ ਹੈ ਨਾ। ਕੱਪੜੇ ਕੁੱਪੜੇ ਦੂਜੇ ਪਾਏ ਹੁੰਦੇ, ਕੁੜਤਾ ਪਜਾਮਾ ਪਾਇਆ ਹੁੰਦਾ, ਐਂ ਪੂਰਾ ਵਧੀਆ ਹੀ ਉਹ ਵੀ ਲੱਗਣਾ ਸੀ ਪੁਰਾਣੇ ਜ਼ਮਾਨੇ ਦਾ। ਬਾਕੀ ਚਲੋ ਚੱਲਦੇ ਯਾਰ, ਥੱਕ ਗਿਆ ਮੈਂ ਅੱਜ ਬਹੁਤ ਤੁਰ ਤੁਰ ਕੇ। ਬਹੁਤ ਵੱਡਾ ਏਰੀਆ ਹੈ, ਬਹੁਤ ਘੁੰਮਣਾ ਪੈਂਦਾ ਐਂਡ ਮੈਂ ਤਾਂ ਕਹੂੰਗਾ ਬਈ ਇੱਥੇ ਆਓ, ਵਰਥ it ਆ। ਸੰਡੇ ਨੂੰ ਆਇਓ ਜਾਂ ਮੱਸਿਆ ਨੂੰ ਆਇਓ, ਦੋ ਦਿਨ ਹੁੰਦੇ ਆ ਵਧੀਆ। ਤੇ ਜੇ ਤੁਸੀਂ ਉਹ ਇਕੱਲੇ ਘੁੰਮਣ ਆਉਣਾ ਹੋ ਕਿ ਜੇ ਤੁਸੀਂ ਮੋਰ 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 ਬੈਠਾ ਹੈ, ਮੋਰ ਦੇਖ ਕੇ ਗਾਇਸ। ਤਾਂ ਯਾਰ ਹਾਲੇ ਅਸੀਂ ਪੰਦਰਾਂ ਵੀਹ ਮਿੰਟ ਹੋ ਗਏ ਮੈਂ ਬੈਠਾ ਹੋਇਆ, ਤਾਂ ਹਾਲੇ ਵੀ ਕੋਈ ਪਤਾ ਨਹੀਂ ਬੱਸ ਕਦੋਂ ਆਉਣੀ, ਕਦੋਂ ਜਾਣਾ, ਕੀ ਹੋਊਗਾ। ਹਾਏ ਕੁਝ ਨਹੀਂ ਹੋ ਸਕਦਾ। ਤਾਂ ਯਾਰ ਹੁਣ ਵੈਸੇ ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਰਾੜਾ ਸਾਹਿਬ ਤੇ ਇਸ ਗੁਰਦੁਆਰੇ ਦਾ ਨਾਂ ਹੈ ਕਮਰਸਰ। ਇਤਿਹਾਸ ਤਾਂ ਮੈਨੂੰ ਕੋਈ ਖਾਸ ਪਤਾ ਨਹੀਂ ਲੱਗਾ, ਮੈਂ ਦੇਖਿਆ ਮੈਨੂੰ ਬੋਰਡ ਕਿਤੇ ਲੱਗਾ ਜਾਂ ਨਹੀਂ ਲੱਗਾ, ਪਰ ਗੁਰਦੁਆਰਾ ਬਹੁਤ ਸੋਹਣਾ ਬਣਾਇਆ ਹੋਇਆ ਹੈ, ਠੀਕ ਹੈ। ਇੱਕ ਵਾਰੀ ਇੱਧਰੋਂ ਲੁੱਕ ਚੈੱਕ ਕਰੋ ਤੇ ਜਦੋਂ ਉੱਧਰਲੀ ਸਾਈਡ ਦਿਖਾਓ ਉਧਰ ਤਾਂ ਹੋਰ ਵੀ ਜ਼ਿਆਦਾ ਵਧੀਆ ਹੈ। ਤੇ ਇਹ ਤੁਹਾਨੂੰ ਕੱਲ੍ਹ ਦੇ ਵਲੋਗ 'ਚ ਦਿਖਾਵਾਂਗੇ ਕਿ ਅੱਜ ਅਸੀਂ ਬਹੁਤ ਥੱਕ ਗਏ ਹਾਂ, ਪਤਾ ਨਹੀਂ ਕਿੰਨੇ ਸੌ ਕਿਲੋਮੀਟਰ ਤੁਰ ਚੁੱਕੇ ਹਾਂ। ਤੇ ਮੱਥਾ ਤਾਂ ਮੈਂ, ਮੈਂ ਟੇਕ ਕੇ ਆਊਂਗਾ, ਪਰ ਵਲੋਗ ਕੱਲ੍ਹ ਬਣਾਊਂਗਾ। ਤਾਂ ਅੱਜ ਦੇ ਵਲੋਗ ਨੂੰ ਇੱਥੇ ਖਤਮ ਕਰਦੇ ਹਾਂ, ਕੱਲ੍ਹ ਆ ਜਿਓ ਫਿਰ ਤੋਂ। ਇਹ ਗੁਰਦੁਆਰਾ ਸੱਚੀ ਬੜਾ ਸੋਹਣਾ ਜਿਹਾ ਵੇਖਣ 'ਚ, ਕੱਲ੍ਹ ਵਿਖਾਊਂਗਾ, ਠੀਕ ਹੈ, ਬਾਏ।